ਇਹ ਫਲੈਗ ਮਾਰਚ ਜਿਹੜਾ ਆਪਣਾ ਸਿਟੀ ਦੇ ਏਰੀਆ 'ਚ ਆਪਾਂ ਕਰ ਰਹੇ ਹਾਂ, ਇਹਦੇ ਵਿੱਚ ਸਾਡੇ ਕੋਲ ਜਿਹੜੇ ਸਪੈਸ਼ਲਾਈਜ਼ਡ ਫੋਰਸ ਦੇ ਕੰਪੋਨੈਂਟਸ ਹੈ, ਜਿਸ ਤਰ੍ਹਾਂ ਐਸਓਜੀ ਹੋ ਗਈ, ਐਸਐਸਜੀ ਹੋ ਗਈ, ਉਸ ਤੋਂ ਇਲਾਵਾ ਆਪਣੀ ਜ਼ਿਲ੍ਹੇ ਦੀ ਫੋਰਸ ਹੈ, ਇਸ ਤੋਂ ਜਿਹੜੀ ਨਾਕਿਆਂ ਤੇ ਨਫਰੀ ਵਧਾਈ ਹੈ, ਉੱਥੇ ਉਹਨਾਂ ਨੂੰ ਲਾਇਆ ਹੋਇਆ ਤੇ ਆਪਾਂ ਪੂਰਾ ਜਿਹੜੀ ਹੈ ਜਿਹੜੀ ਪੈਰਾਮਿਲਟਰੀ ਦੀ ਫੋਰਸ ਉਹਨਾਂ ਨੂੰ ਯੂਜ਼ ਕਰ ਰਹੇ ਹਾਂ ਤਾਂ ਕਿ ਜਿਹੜੀ ਹੈ ਸਿਚੁਏਸ਼ਨ ਇੱਥੇ ਨਾਰਮਲ ਰੱਖੀ ਜਾ ਸਕੇ। 15 ਅਗਸਤ ਜਿਹੜੀ ਹੈ ਪਰਸੋਂ ਆ ਰਹੀ ਹੈ, ਇਹਦੇ ਮੱਦੇਨਜ਼ਰ ਆਪਣੇ ਜ਼ਿਲ੍ਹੇ ਨਹੀਂ ਬਲਕਿ ਪੂਰੇ ਪੰਜਾਬ 'ਚ ਫਲੈਗ ਮਾਰਚਿਸ ਤੇ ਔਰ ਇਹਤਿਆਤ ਦੇ ਤੌਰ ਤੇ ਕਾਫੀ ਜ਼ਿਆਦਾ ਜਿਹੜੀ ਸ਼ੋਅ ਫੋਰਸ ਕੀਤਾ ਜਾ ਰਿਹਾ। ਮੇਰੇ ਨਾਲ ਮੌਜੂਦ ਇੱਥੇ ਆਪਣੇ ਜ਼ਿਲ੍ਹੇ ਦੇ ਡੀਐਸਪੀ ਸਾਹਿਬ ਆ, ਨਾਲ ਐਸਐਚਓ ਸਾਹਿਬ ਮੌਜੂਦ ਹੈ। ਅੱਜ ਇਸੇ ਕਾਰਨ ਆਪਾਂ ਪਠਾਨਕੋਟ 'ਚ ਵੀ ਇੱਕ ਫਲੈਗ ਮਾਰਚ ਕੱਢ ਰਹੇ ਹਾਂ। ਇਹ ਫਲੈਗ ਮਾਰਚ ਜਿਹੜਾ ਆਪਣਾ ਸਿਟੀ ਦੇ ਏਰੀਆ 'ਚ ਆਪਾਂ ਕਰ ਰਹੇ ਹਾਂ, ਇਹਦੇ ਵਿੱਚ ਸਾਡੇ ਕੋਲ ਜਿਹੜੇ ਸਪੈਸ਼ਲਾਈਜ਼ਡ ਫੋਰਸ ਦੇ ਕੰਪੋਨੈਂਟਸ ਹੈ, ਜਿਸ ਤਰ੍ਹਾਂ ਐਸਓਜੀ ਹੋ ਗਈ, ਐਸਐਸਜੀ ਹੋ ਗਈ, ਉਸ ਤੋਂ ਇਲਾਵਾ ਆਪਣੀ ਜ਼ਿਲ੍ਹੇ ਦੀ ਫੋਰਸ ਹੈ, ਇਸ ਤੋਂ ਇਲਾਵਾ ਪੀਸੀਆਰ ਤੇ ਹੋਰ ਜਿਹੜੇ ਅਮਲਾ ਜਿਹੜਾ ਉਹਨੂੰ ਆਪਾਂ ਯੂਜ਼ ਕਰ ਰਹੇ ਹਾਂ। ਤੇ ਇਹਦਾ ਜਿਹੜਾ ਮੇਨ ਉਦੇਸ਼ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਵੀ ਉਹ ਇਹ ਹੈ ਕਿ 15 ਅਗਸਤ ਆ ਰਹੀ ਹੈ, ਉਹਦੇ ਮੱਦੇਨਜ਼ਰ ਆਪਾਂ ਜਿਹੜਾ ਲੋਕਾਂ ਨੂੰ ਇੱਕ ਸੈਂਸ ਆਫ ਕੌਨਫੀਡੈਂਸ ਦੇਣਾ ਚਾਹੁੰਦੇ ਹਾਂ ਕਿ ਫੋਰਸ ਉਹਨਾਂ ਨਾਲ ਖੜ੍ਹੀ ਹੈ ਤੇ ਪੂਰੀ ਮੁਸਤੈਦੀ ਨਾਲ ਜਿਹੜੀ ਹੈ ਡਿਊਟੀ ਨਿਭਾ ਰਹੀ ਹੈ। ਇਹ ਤੇ ਸਿਰਫ ਇੱਕ ਫਲੈਗ ਮਾਰਚ ਦੀ ਗੱਲ ਹੋ ਗਈ, ਬਾਕੀ ਅਦਰਵਾਈਜ਼ ਵੀ ਆਪਾਂ ਜ਼ਿਲ੍ਹਿਆਂ 'ਚ ਕਾਫੀ ਆਪਣੇ ਨਾਕੇ ਜਿਹੜੇ ਆ ਉਹਨਾਂ ਤੇ ਨਫਰੀ ਵਧਾਤੀ ਹੈ ਤਾਂ ਰੈਗੂਲਰ ਚੈਕਿੰਗ ਚੱਲ ਰਹੀ ਹੈ ਡੇ ਐਂਡ ਨਾਈਟ ਵੀ, ਹੋਟਲਾਂ ਦੀ, ਹੋਰ ਜਿਹੜੇ ਪਬਲਿਕ ਪਲੇਸਿਸ ਹੈ, ਜਿਸ ਤਰ੍ਹਾਂ ਬੱਸ ਸਟੈਂਡ ਹੋ ਗਏ, ਰੇਲਵੇ ਸਟੇਸ਼ਨ, ਇਹਨਾਂ ਦੀ ਵੀ ਚੈਕਿੰਗ ਚੱਲ ਰਹੀ ਹੈ। ਤੇ ਪਠਾਨਕੋਟ 'ਚ ਜਿਹੜੀ ਫੋਰਸ ਆ ਆਪਣੀ ਜ਼ਿਲ੍ਹੇ ਦੀ, ਉਹ ਪੂਰੀ ਮੁਸਤੈਦ ਹੈ ਤੇ ਆਪਾਂ ਇਹ ਇਨਸ਼ੋਰ ਕਰਾਂਗੇ ਕਿ 15 ਅਗਸਤ ਦਾ ਜਿਹੜਾ ਫੰਕਸ਼ਨ ਆ ਬਿਲਕੁਲ ਵਧੀਆ ਤਰੀਕੇ ਨਾਲ ਹੋਵੇ ਤੇ ਕਿਸੇ ਨੂੰ ਕੋਈ ਦਿੱਕਤ ਨਾ ਆਏ, ਨਾ ਹੀ ਲਾਅ ਐਂਡ ਆਰਡਰ the side ਤੋਂ, ਨਾ ਹੀ ਸਿਕਿਉਰਿਟੀ ਸਾਈਡ ਤੋਂ।
ਪੈਰਾਮਿਲਟਰੀ ਫੋਰਸ ਵੀ ਡਿਪਲੋਏ ਕੀਤੀ ਗਈ ਸਰ?
ਜੀ, ਪੈਰਾਮਿਲਟਰੀ ਦੀ ਸਾਨੂੰ ਕੁਝ ਇੱਥੇ ਕੰਪਨੀਆਂ ਮਿਲੀ ਹੈ, ਜਿਹਦੇ ਵਿੱਚ ਬੀਐਸਐਫ ਸ਼ਾਮਲ ਹੈ। ਉਹਨਾਂ ਨੂੰ ਆਪਾਂ ਆਲਰੇਡੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਜਿਹੜੀ ਨਾਕਿਆਂ ਤੇ ਨਫਰੀ ਵਧਾਈ ਹੈ, ਉੱਥੇ ਉਹਨਾਂ ਨੂੰ ਲਾਇਆ ਹੋਇਆ ਤੇ ਆਪਾਂ ਪੂਰਾ ਜਿਹੜੀ ਹੈ ਜਿਹੜੀ ਪੈਰਾਮਿਲਟਰੀ ਦੀ ਫੋਰਸ ਉਹਨਾਂ ਨੂੰ ਯੂਜ਼ ਕਰ ਰਹੇ ਹਾਂ ਤਾਂ ਕਿ ਜਿਹੜੀ ਹੈ ਸਿਚੁਏਸ਼ਨ ਇੱਥੇ ਨਾਰਮਲ ਰੱਖੀ ਜਾ ਸਕੇ।
ਅਣਪਛਾਤੇ ਲੋਕਾਂ ਦੀ ਜਿਹੜੀ ਗੱਲ ਸਾਹਮਣੇ ਆ ਰਹੀ, ਉਹਦੀ ਕੀ ਸਟੇਟਸ ਹੈ?
ਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵੀ ਅਣਪਛਾਤੇ ਲੋਕਾਂ ਦੀ ਪਹਿਲੇ ਕਾਫੀ ਜ਼ਿਆਦਾ ਇਨਫੋਰਮੇਸ਼ਨ ਆਈ ਸੀ, ਆਪਾਂ ਹਰ ਇੱਕ ਜਿਹੜੀ ਸਿੰਗਲ ਸਿੰਗਲ ਇਨਫੋਰਮੇਸ਼ਨ ਉਹਨੂੰ ਗਹਿਰਾਈ ਨਾਲ ਲਿਆ ਗਹਿਨ ਉਹਦੀ ਜਾਂਚ ਕੀਤੀ ਗਈ ਤੇ ਹਾਲੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਸ਼ੱਕੀ ਸਾਹਮਣੇ ਨਹੀਂ ਆਈ ਜਿਹਦੇ ਉੱਪਰ ਆਪਾਂ ਕੁਝ ਤੁਹਾਨੂੰ ਅਲੱਗ ਤੋਂ ਦੱਸ ਸਕੀਏ। ਫਿਰ ਵੀ ਇਹਤਿਆਤ ਦੇ ਤੌਰ ਤੇ ਆਪਾਂ ਰੈਗੂਲਰਲੀ ਜਿਹੜੀਆਂ ਸਰਚਿਜ਼ ਔਰ ਬਾਕੀ ਚੀਜ਼ਾਂ ਕਰ ਰਹੇ ਹਾਂ ਤੇ ਕੋਈ ਵੀ ਜਿਹੜੀ ਛੋਟੀ ਤੋਂ ਛੋਟੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਹੈ, ਉਹਨੂੰ ਆਪਾਂ ਗਹਿਰਾਈ 'ਚ ਜਾ ਕੇ ਚੈੱਕ ਕਰਨੇ ਆ ਤੇ ਰੂਲ ਆਊਟ ਕਰਨੇ ਆ।
ਲੋਕਾਂ ਨੂੰ ਅਪੀਲ ਸਰ ਕੋਈ?
ਲੋਕਾਂ ਨੂੰ ਮੇਰੀ ਇਹ ਅਪੀਲ ਹੈ ਕਿ 15 ਅਗਸਤ, ਜਿਸ ਤਰ੍ਹਾਂ ਤੁਹਾਨੂੰ ਪਤਾ, ਬੜਾ ਸੈਂਸਿਟਿਵ ਇੱਕ ਡੇ ਬਣ ਜਾਂਦਾ ਸਿਕਿਉਰਿਟੀ ਦੇ ਪੱਖੋਂ। ਕੋਈ ਵੀ ਉਹਨਾਂ ਨੂੰ ਸ਼ੱਕੀ ਚੀਜ਼ ਜਾਂ ਸ਼ੱਕੀ ਬੰਦਾ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਲੱਗਦੀ ਹੈ, ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰਨ। ਆਪਣੇ ਪੁਲਿਸ ਦੇ ਹੈਲਪਲਾਈਨ ਨੰਬਰ ਸਾਰਿਆਂ ਨਾਲ ਆਪਾਂ ਸ਼ੇਅਰ ਕੀਤੇ, ਅਦਰਵਾਈਜ਼ ਨੈਟ ਤੋਂ ਵੀ ਮਿਲ ਜਾਂਦੇ ਆ ਤੇ ਉਹ ਆਪਣੇ ਮੁਤੱਲਕ SHO ਨੂੰ ਵੀ ਦੱਸ ਸਕਦੇ ਆ। ਬਸ ਇਹਦੇ 'ਚ ਇਹ ਹੈ ਕਿ ਵੀ ਇਨਫੋਰਮੇਸ਼ਨ ਇਮੀਡੀਏਟਲੀ ਸ਼ੇਅਰ ਕਰਨ ਤਾਂ ਕਿ ਆਪਾਂ ਉਹਨੂੰ ਵੈਰੀਫਾਈ ਕਰ ਸਕੀਏ ਤੇ ਰੂਲ ਆਊਟ ਕਰ ਸਕੀਏ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।